ਚੱਲ ਹਾਂ ਬਾਬਿਓ, ਤੇ ਝੰਡ ਲਾਲ ਵਰਗਾ ਅੱਜ ਤੁਹਾਡੇ ਵਿੱਚ ਹਾਜ਼ਰ ਆ ਤੇ ਤੁਹਾਡੇ ਨਾਲ ਅੱਜ ਗੱਲਾਂ ਕਰਾਂਗੇ ਬਈ ਅਸੀਂ ਗਰੀਬ ਤੋਂ ਵੀ ਜਮਾਂ ਜਿਹੜੀ ਕਹਿੰਦੇ ਵੀ ਗਧੀ ਗਰੀਬ ਆ, ਅਸੀਂ ਉਵੇਂ ਗਰੀਬ ਸੀਗੇ। ਸਾਨੂੰ ਜਿਹੜਾ ਸੋਸ਼ਲ ਮੀਡੀਆ ਨੇ ਹੁਣ ਸਾਡੇ ਆਬੂ ਧਾਬੂ ਦੁਬਈ, ਮਹਾਰਾਸ਼ਟਰ, ਕੋਲਕੱਤਾ ਦੇ ਵਿੱਚ ਸਾਡੇ ਸਮੁੰਦਰੀ ਜਹਾਜ਼ ਚੱਲਦੇ ਆ ਤੇ ਸਾਡੇ ਬਹੁਤ ਹੈ ਨਾ ਬਈ ਵੱਡੇ ਵੱਡੇ ਜਿਹੜਾ ਅਸਲੇ ਦੀਆਂ ਫੈਕਟਰੀਆਂ ਫੂਕਟਰੀਆਂ, ਸਾਡਾ ਵੀ ਸਾਰਾ ਤਕੜਾ ਕਾਰੋਬਾਰ ਆ। ਸਾਨੂੰ ਅਸੀਂ ਬਹੁਤ ਜ਼ਿਆਦਾ ਗਰੀਬ ਸੀਗੇ ਬਈ, ਸਾਡੇ ਕੋਲੇ ਘਰੇ ਨਾ ਨਹਾਉਣ ਵਾਲਾ ਬਾਲਟੀ ਜਿਸੇ ਪਾਣੀ ਪਾ ਲੈਣ ਉੱਤੇ ਜਿਹੜਾ ਕੱਪ ਹੁੰਦਾ ਉਹ ਵੀ ਹੈ ਨਹੀਂ ਸੀਗਾ ਆਪਣੇ ਕੋਲੇ। ਹੁਣ ਬਾਕੀ ਹੁਣ ਤੁਸੀਂ ਪੁੱਛੋ।
ਹਾਂਜੀ।
ਹਾਂਜੀ
ਬਾਕੀ ਆ ਜਿਹੜਾ ਅੱਜ ਕੱਲ੍ਹ ਆਪਾਂ ਬ੍ਰਾਂਡ ਪਾਈ ਫਿਰਦੇ ਆ ਜੀ, ਇੰਨੇ ਵੱਡੇ ਵੱਡੇ ਆਪਾਂ ਬ੍ਰਾਂਡ ਪਾਏ ਆ ਹੁਣ ਅੱਜ ਦੇ ਟਾਈਮ 'ਚ, ਇੰਨੀ ਕਿੰਨੀ ਕੁ ਮਿਹਨਤ ਲੱਗੀ ਆਪਾਂ ਨੂੰ ਇੱਥੋਂ ਤੱਕ ਪਹੁੰਚਣ ਦੇ ਲਈ?
ਹਾਂਜੀ ਹਾਂਜੀ ਹਾਂ ਹਾਂ। ਦੇਖੋ ਵੀ ਪਹਿਲਾਂ ਅਸੀਂ ਜਿਹੜੀਆਂ ਦੋ ਸੌ ਢਾਈ ਸੌ ਵਾਲੀਆਂ ਲੋਅਰਾਂ ਪਾਉਂਦੇ ਸੀ, ਹੁਣ ਜਿਵੇਂ ਜਿਵੇਂ ਸਾਨੂੰ you YouTube ਤੋਂ ਪੈਸੇ, YouTube ਤੋਂ ਸਾਨੂੰ ਜਿਹੜੀ ਪਹਿਲੀ ਪੇਮੈਂਟ ਆਈ ਜਾਂ ਪੈਸਾ ਆਇਆ ਹੈ ਨਾ, ਅਤੇ ਉਹ ਸਾਨੂੰ ਵੀ ਇੱਕ ਤੂੜੀ ਵਾਲੀ ਸਵਾਤ ਆਈ ਭਰ ਕੇ ਬਈ ਐਡਾ ਵੀ ਟਰੱਕ ਸੀਗਾ ਬਈ ਭਰਿਆ ਵਾ।
ਹਾਂਜੀ। ਠੀਕ ਹੈ।
ਮੁੜ ਕੇ ਅਸੀਂ ਇੰਸਟਾਗ੍ਰਾਮ ਤੋਂ ਗੱਲ ਕਰਕੇ ਵੀ ਇੰਸਟਾਗ੍ਰਾਮ ਤੋਂ ਸਾਨੂੰ ਇੱਕ ਰੇਲ ਗੱਡੀ ਦਾ ਜਿਹੜਾ ਡੱਬਾ ਸੀ ਉਹ ਵੀ ਪੈਸਿਆਂ ਦਾ ਭਰ ਕੇ ਆਇਆ ਇੰਨੀ ਜ਼ਿਆਦਾ।
ਠੀਕ ਹੈ।
ਮੁੜ ਕੇ ਸਨੈਪਚੈਟ ਤੋਂ ਸਾਨੂੰ ਬਈ ਮੰਨ ਕੇ ਚੱਲ ਇੰਨਾ ਜ਼ਿਆਦਾ ਪੈਸਾ ਆਇਆ, ਦੋ ਤਿੰਨ ਦਿਨ ਸਾਨੂੰ ਐਂ ਬਈ ਪੈਸਾ ਸਾਂਭਣਾ ਸੋਚੀ ਗਏ ਵੀ ਪੈਸਾ ਕਿਵੇਂ ਸਾਂਭ ਗਏ। ਫਿਰ ਹੁਣ ਜਿਹੜੇ ਆ ਜਿਵੇਂ ਲੀੜੇ ਦੀ ਗੱਲ ਕਰੀਏ, ਜਿਹੜੀ ਆਹ ਬੈਂਡਰ ਲੰਡਰ ਦੀਆਂ ਜਿਹੜੀਆਂ ਸ਼ਰਟਾਂ, ਇਹ ਇੱਧਰ ਇਸ ਵਕਤ ਇਹ ਸ਼ਰਟਾਂ ਨਹੀਂ ਆ, ਇਹ ਬਾਹਰੋਂ ਮੰਗਾਈਆਂ ਜਾਂਦੀਆਂ।
ਠੀਕ ਹੈ। ਹਾਂ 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 ਹਾਂ। ਠੀਕ ਹੈ।
ਮੈਂ ਕਹਿ ਅਮਰੀਕਾ ਤੋਂ ਗਾਹਾਂ ਇੱਕ ਚੈਰਕਾ ਦੇਸ਼ ਆ, ਉੱਥੋਂ ਇਹ ਜਿਹੜੇ ਬ੍ਰਾਂਡ ਆ ਰਹੇ ਆ ਅਸੀਂ ਪਾ ਰਹੇ ਹਾਂ।
ਠੀਕ ਹੈ ਜੀ।
ਅਤੇ ਜਿਹੜਾ ਤੁਸੀਂ ਬੰਦੇ ਵਿਹਲੇ ਫਿਰਦੇ ਆ, ਕੋਈ ਵੀ ਫਿਰਦੇ ਆ ਹੈ ਨਾ, YouTube ਤੇ ਜਿਵੇਂ ਹੋਰ ਆ ਜਿਹੜੇ ਸੋਸ਼ਲ ਮੀਡੀਆ 'ਤੇ ਕੰਮ ਕਰੋ ਵੱਧ ਤੋਂ ਵੱਧ।
ਹਾਂ।
ਹਾਂ, ਜਿਹੜਾ ਪਲੇ ਬਟਨ ਆਇਆ ਸੀਗਾ ਮੈਨੂੰ ਜਿਹੜਾ, ਹਾਂ ਪਲੇ ਬਟਨ ਆਪਾਂ ਨੂੰ, ਹਾਂ
ਤੇ ਜਿਹੜੇ ਕਹਿੰਦੇ ਰਹਿੰਦੇ ਆ ਵੀ ਅੱਜ, ਹਾਂਜੀ, ਪਲੇ ਬਟਨ ਆਇਆ ਸੀਗਾ ਤੁਹਾਡਾ ਵੱਡੇ ਪੱਧਰ ਤੇ, ਵੀ ਤੁਸੀਂ ਬਹੁਤ ਵੱਡੇ ਪੱਧਰ ਤੇ ਉਹਦੀ ਵੀਡੀਓ ਪਾਈ ਸੀਗੀ।
ਹਾਂ ਜਿਹੜਾ ਆਪਣਾ ਪਲੇ ਬਟਨ ਆਇਆ ਸੀਗਾ ਵੀ ਉਹ ਪਲੇ ਬਟਨ ਆਪਣਾ ਵੀ ਦੱਸਣ ਦੀ ਗੱਲ ਕਰਕੇ ਬਈ ਉਹ ਤੇ ਘੱਟੋ ਘੱਟ ਸੱਤ ਅੱਠ ਜ਼ਿਲ੍ਹੇ ਜਿਹੜੇ ਬੰਦੇ ਸੀਗੇ, ਬੰਦੇ ਸੁਨਿਆਰੇ ਬੰਦੇ ਸੀ, ਉਹ ਮੈਥੋਂ ਪਲੇ ਬਟਨ ਮੰਗਦੇ ਸੀਗੇ।
ਮੰਗਦੇ ਸੀ
ਮੈਨੂੰ ਧਮਕੀਆਂ ਵੀ ਆ ਗਈਆਂ ਸੀ ਵੀ ਤੂੰ ਸਾਨੂੰ ਪਲੇ ਬਟਨ ਦੇ।
ਵੀ ਉਹ ਸੋਨੇ ਦਾ ਸੀਗਾ ਕਿ ਕਾਹਦਾ ਸੀਗਾ ਜੀ?
ਨਹੀਂ ਨਹੀਂ, ਸਿਉਣੇ ਤੋਂ ਗਾਹਾਂ ਇੱਕ ਭਸਮ ਹੁੰਦੀ ਆ ਭੋਣਾ, ਹਾਂ ਭੋਣਾ ਭਸਮ ਦਾ ਬਣਿਆ ਵਾ ਸੀਗਾ ਉਹ ਪਲੇ ਬਟਨ।
ਪੋਣਾ। ਠੀਕ ਹੈ, ਵੀ ਉਹ ਟੁੱਟਦਾ ਨਹੀਂ।
ਸਿਉ ਹਾਂ ਨਾ ਟੁੱਟਦਾ ਨਹੀਂ, ਸੋਨੇ ਤੋਂ ਜੋ ਸੋਨੇ ਨੂੰ ਸੋਧ ਕਰਦੇ ਦੂਗਾ ਭੋਣਾ ਭਸਮ ਬਣਦੀ ਹੈ, ਇੱਕ ਭੋਣਾ ਭਸਮ ਬਣੀ ਵੀ ਸੀਗੀ। ਬਹੁਤ ਤਕੜਾ ਪਲੇ ਬਟਨ ਸੀ, ਇੰਨਾ ਮੋਟਾ ਸੀਗਾ।
ਠੀਕ ਹੈ।
ਹਾਂ,
ਠੀਕ ਹੈ। ਤੇ ਇਹ ਜਿਹੜਾ ਹੁਣ ਅੱਜ ਤੁਹਾਨੂੰ ਕਿੰਨਾ ਕੁ ਟਾਈਮ ਲੱਗ ਗਿਆ ਇੱਥੇ ਤੱਕ ਪਹੁੰਚਣ ਦੇ ਲਈ ਵੀ?
ਇਹਦੇ ਵਿੱਚ ਅਸੀਂ ਜਦੋਂ ਪਹਿਲਾਂ ਅਸੀਂ ਸ਼ੁਰੂ ਦੇ ਵਿੱਚ ਹੋਏ ਸੀ, ਸਾਨੂੰ ਤਾਂ ਗਲੀ ਦੀ ਕੁੱਤੀ ਨਹੀਂ ਜਾਣਦੀ ਸੀਗੀ ਅਤੇ ਜਵਾਕ ਵੀ ਸਾਨੂੰ ਜਾਣਦੇ ਨਹੀਂ ਸੀਗੇ।
ਠੀਕ ਹੈ।
ਫਿਰ ਅਸੀਂ ਸਿੰਪਲ ਹਾਸੇ ਹੁਸੇ ਵਾਲੀਆਂ ਵੀਡੀਓ ਪਾਈਆਂ, ਫਿਰ ਵੀ ਨਹੀਂ ਸਾਨੂੰ ਜਾਣਨ ਲੱਗਿਆ। ਮੁੜ ਕੇ ਅਸੀਂ ਇੱਕ ਵੀਡੀਓ ਲਾਂਚ ਕੀਤੀ ਸੀ ਕੜੋਚ ਗੁੱਲਾ ਠਾ, ਉਹ ਜਦੋਂ ਅਸੀਂ ਵੀਡੀਓ ਪਾਈ, ਇਹ ਤੋਂ ਬਾਅਦ ਦੇ ਵਿੱਚ ਫਿਰ ਅਸੀਂ ਦੁਨੀਆ ਧਰਤੀ ਦੇ ਉੱਤੇ ਸੱਤ ਮਹਾਂਦੀਪ ਆ, ਉਹ ਸਾਰੇ ਮਹਾਂਦੀਪਾਂ ਦੇ ਵਿੱਚ ਅਸੀਂ ਘੁੱਕ ਗਏ। ਫਿਰ ਉਹ ਵੀਡੀਓ ਤੋਂ ਅਸੀਂ
ਇੱਕ ਇੱਕ ਵਾਰ ਤੁਸੀਂ ਹੱਡਾ ਰੋੜੀ 'ਚ ਵੀ ਕਹਿੰਦੇ ਵੀਡੀਓ ਪਾਉਣ ਗਏ ਸੀਗੇ।
ਉਹ ਹੱਡਾ ਰੋੜੀ ਸਾਨੂੰ ਆਇਆ ਸੀ ਵੀ ਸਾਡਾ ਚੈਨਲ ਚੱਲ ਪਿਆ, ਅਸੀਂ ਹੱਡਾ ਰੋੜੀ ਦੇ ਵਿੱਚ ਬਹਿ ਕੇ ਬਈ ਬਰਗਰ ਖਾਧੇ ਸੀਗੇ, ਠੀਕ ਆ, ਜਿਵੇਂ ਗਾਂ ਮਰੀ ਵੀ ਉਹਦਾ ਮਾਸ ਖਾਧਾ ਸੀ ਕੱਚਾ।
ਅੱਛਾ।
ਸਾਨੂੰ ਆਇਆ ਸੀ ਵੀ ਸਾਡਾ ਚੈਨਲ ਚੱਲੇ, ਪਰ ਚੱਲਿਆ ਨਹੀਂ ਚੈਨਲ।
ਠੀਕ ਹੈ।
ਫਿਰ ਸਾਡਾ ਚੈਨਲ ਜਦੋਂ ਚੱਲਿਆ ਵੀ ਸਾਨੂੰ ਫਿਰ ਕੜੋਚ ਗੁੱਲੱਠਾ ਵੀਡੀਓ ਤੇ ਚੱਲਿਆ ਸਾਡਾ ਜਿੰਨਾ।
ਤੇ ਵਿੱਚ ਇਹ ਤੁਹਾਨੂੰ ਆਹ ਜਿਹੜਾ ਬਾਣ ਦੇ ਵਿੱਚ ਵੀ ਤੁਹਾਨੂੰ ਘੜੀਸਿਆ ਗਿਆ ਸੀਗਾ ਤੇ।
ਉਹ ਬਾਣ ਦੇ ਵਿੱਚ ਗੱਲ ਆਇਆ ਸੀ ਕਿ ਜਦੋਂ ਅਸੀਂ ਵੀਡੀਓ ਵੂਡੀਓ ਪਾਉਂਦੇ ਰਹੇ ਤੇ ਉਹ ਪਾਉਂਦੇ ਰਹੇ, ਜਿਵੇਂ ਜਿਵੇਂ ਸਾਡੀ ਚੜ੍ਹਾਈ ਹੁੰਦੀ ਗਈ ਮੂਸੇਵਾਲੇ ਤੋਂ ਬਾਅਦ 'ਚ ਹੁਣ ਆਪਣੀ ਚੜ੍ਹਾਈ ਆ ਟਾਈਮ ਦੇ ਵਿੱਚ।
ਠੀਕ ਹੈ।
ਹੁਣ ਜਿਵੇਂ ਜੱਗੂ ਆ, ਜੱਗੂ ਨੂੰ ਵੀ ਹਾਂ ਇਸ ਤੋਂ ਬਾਅਦ ਵਿੱਚ ਆਪਣੀ ਚੜ੍ਹਾਈ ਹੋਣੀ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ।
ਹਾਂ।
ਉਹ ਬਾਣ ਦੇ ਵਿੱਚ ਆਏ ਸੀਗਾ ਵੀ ਆਪਾਂ ਨੂੰ ਮਿਲਣ ਵਾਲੇ ਬੰਦੇ ਬਾਰ ਦੇ ਵਿੱਚ ਚ ਉਹ ਜਾਮ ਹੋ ਗਿਆ ਸੀਗਾ ਆਪਣਾ ਸ਼ਹਿਰ। ਉਹ ਫਿਰ ਬਾਣ ਦੇ ਸੱਤ ਅੱਠ ਕਿੱਲੇ ਸੀਗੇ, ਇੱਥੇ ਅਸੀਂ ਬਾਣ ਦੇ ਵਿੱਚ ਬੰਦੇ ਬੁੰਦੇ ਭਾਏ ਤੇ ਇੱਥੇ ਸਾਨੂੰ ਜੇ ਸਾਡਾ ਉਹ ਰੱਖਿਆ ਗਿਆ ਵਾ ਸੀਗਾ ਬਈ ਮੀਟਿੰਗ ਰੱਖੀ ਗਈ ਵੀ ਸੀ ਬਾਣ ਦੇ ਵਿੱਚ।
ਅੱਛਾ। ਤੇ ਇੱਕ ਜਿਹੜੇ ਤੁਹਾਡੇ ਨਾਲ ਬੰਦੇ ਬਹੁਤ ਵੱਡੇ ਪੱਧਰ ਤੇ ਪਹਿਲਾਂ ਹੁੰਦੇ ਸੀਗੇ ਤੇ ਹੁਣ ਹੌਲੀ ਹੌਲੀ ਉਹ ਸਰਕਲ ਕਿਉਂ ਘਟ ਗਿਆ ਤੁਹਾਡਾ?
ਉਹ ਫਿਰ ਸਰਕਲ ਜਦੋਂ ਹੁਣ ਆਪਣੇ ਕੋਲੇ ਪੇਮੈਂਟ ਸਾਡੇ ਕੋਲੇ ਬਾਹਲੀ ਹੋ ਗਈ ਤੇ ਸਾਡੇ ਨਾਲ ਵੀ ਕੁੜੀਆਂ ਬੁੜੀਆਂ ਸਾਨੂੰ ਬਹੁਤ ਮਸੀ ਕਰਨ ਲੱਗ ਗਈਆਂ, ਸਹੇਲੀਆਂ ਸਹੂਲੀਆਂ ਬਈ ਬਈ ਜਾਂ ਮੰਨ ਕੇ ਕਹਾਂ ਦਾ ਭਾਅ ਬਈ ਅਸੀਂ ਜ਼ਾਹਰ ਨਹੀਂ ਹੋਏ ਬਈ ਅੱਜ ਅਸੀਂ ਕਹਿ ਦਈਏ ਬਈ ਇੱਥੋਂ ਲੈ ਕੇ ਬਈ ਉੱਥੋਂ ਰੱਬ ਤਾਈਂ ਲੁੱਕ ਪਾਉਣੀ ਆ ਸੜਕ 'ਤੇ ਹੈ ਨਾ, ਬਈ ਕੁਛ ਵੀ ਅਸੀਂ ਹੁਕਮ ਕਰ ਦਈਏ ਪਾਉ ਬਈ ਚਾਰੇ ਦਿਸ਼ਾ ਦੇ ਵਿੱਚ ਜੇ ਅਸੀਂ ਹੁਕਮ ਕਰ ਦਈਏ ਨਾ, ਸਾਡਾ ਹੁਕਮ ਮੰਨਿਆ ਜਾਊਗਾ।
ਅੱਛਾ। ਠੀਕ ਹੈ।
ਉਹ ਬੰਦੇ ਫਿਰ ਡਰ ਗਏ ਬਈ, ਉਹਨਾਂ ਜਾਨ ਦਾ ਖਤਰਾ ਮੰਨਿਆ, ਅਸੀਂ ਅਸੀਂ ਬੇਪਰਵਾਹ ਹਾਂਗੇ, ਸਾਨੂੰ ਕੋਈ ਬੇਲ।
ਅੱਜ ਦੇ ਟਾਈਮ 'ਚ ਤੁਹਾਡੇ ਕੋਲੇ ਹੁਣ ਕਿੰਨੇ ਕਿੱਲੇ ਜ਼ਮੀਨ ਹੈ?
ਅੱਜ ਸਾਡੇ ਕੋਲੇ ਜੇ ਆਪਾਂ ਗੱਲ ਕਰੀਏ ਬਈ ਜਿਵੇਂ ਧਰਤੀ ਦੇ ਆਂਦੇ ਬਈ ਚਾਰ ਹਿੱਸਿਆਂ ਦਾ ਇੱਕ ਹਿੱਸਾ ਆਪਣੇ ਕੋਲੇ ਜ਼ਮੀਨ ਦਾ ਪਿਆ, ਆਪਣੇ ਕੋਲ ਇੰਨਾ ਆਪਣੇ ਕੋਲੇ ਪੈਲੀ ਆ, ਉਹਦੇ ਵਿੱਚ ਅੱਧਾ ਹਿੱਸਾ ਮਹਾਰਾਸ਼ਟਰ ਦੇ ਵਿੱਚ ਖਸ ਖਸ ਦੀ ਖੇਤੀ।
ਵੀ ਵੀ ਕੁੱਲ ਮਿਲਾ ਕੇ ਜਿਹੜਾ ਅੱਧਾ ਪਿੰਡ ਆ ਵੀ ਤੁਹਾਨੂੰ ਤਾਂ ਫਿਰ ਝੋਨਾ ਲਾਉਣ ਦੇ ਲਈ ਚਾਹੀਦਾ ਹੁੰਦਾ ਹੋਊਗਾ ਲੇਬਰ।
ਹਾਂ, ਸਾਨੂੰ ਜਿਹੜੇ ਵੀ ਮੰਨ ਕੇ ਚੱਲੋ ਸਾਰੇ ਦੁਨੀਆਂ ਦੇ ਉੱਤੇ ਝੋਨਾ ਲੱਗ ਜਾਂਦਾ, ਜਿੰਨੀ ਲੇਬਰ ਆ ਬੰਦਿਆਂ ਦੀ ਬਈ ਮੰਨ ਕੇ ਚੱਲੋ ਲੱਖ ਬੰਦਾ ਸਾਡੇ ਕੋਲ ਇੰਨਾ ਬਾਹਣਾ, ਲੱਖ ਬੰਦਾ ਝੋਨਾ ਮਸਾਂ ਪੂਰਾ ਕਰਦਾ, ਦੋ ਸਾਲਾਂ ਦੇ ਵਿੱਚ ਝੋਨਾ ਲੱਗਦਾ।
ਹਾਂਜੀ। ਫੇਰ ਤਾਂ ਭਗਵੰਤ ਮਾਨ ਵੀ ਤੁਹਾਨੂੰ ਸਨਮਾਨਿਤ ਕਰਦੇ ਹੋਣਗੇ।
ਉਹ ਸਾਨੂੰ ਮੰਗ ਰਿਹਾ ਸੀ ਸਾਤੋਂ ਟਾਈਮ ਬਈ ਭਗਵੰਤ ਮਾਨ ਨੂੰ ਸਾਨੂੰ ਕਹਿ ਰਿਹਾ ਸੀਗਾ ਬਈ ਤੁਸੀਂ ਸਾਨੂੰ ਮਿਲੋ, ਤੇ ਅਸੀਂ ਭਗਵੰਤ ਮਾਨ ਨੂੰ ਕਿਹਾ ਬਈ ਹਜੇ ਨਾ ਸ਼ੂਟਿੰਗ ਚੱਲ ਰਹੀ ਆ।
ਹਾਂ। ਠੀਕ ਹੈ।
ਹਾਂ, ਤੇ ਮੋਦੀ ਸਰਕਾਰ ਆ ਜਿਹੜੀ ਤੇ ਉਹ ਆਪਣੇ ਸਾਨੂੰ ਫੋਨ ਲਾ ਰਹੀ ਆ ਵੀ ਸਾਨੂੰ ਵੋਟਾਂ ਪਵਾਓ, ਉਹ ਪਵਾਓ। ਤੇ ਮੋਦੀ ਸਰਕਾਰ ਨੂੰ ਮੈਂ ਕਿਹਾ ਵਾ ਕੱਲ੍ਹ ਦਾ ਟਾਈਮ ਦਿੱਤਾ, ਮੋਦੀ ਸਰਕਾਰ ਕੱਲ੍ਹ ਨੂੰ ਹੋ ਸਕਦਾ ਆਪਣੇ ਬਾਰ ਦੇ ਵਿੱਚ ਆ ਜੇ।
ਤੇ ਤੁਹਾਨੂੰ ਟਿਕਟ ਟੁਕਟ ਦੇ ਰਹੇ ਸੀਗੇ ਉਹ ਵੀ ਕਹਿੰਦੇ ਸੀਗੇ ਵੀ ਖੜੋ ਤੁਸੀਂ?
ਸਾਨੂੰ ਕਹਿੰਦੇ ਸੀਗੇ, ਸਾਨੂੰ ਮੋਦੀ ਸਰਕਾਰ ਕਹਿੰਦੀ ਸੀ ਵੀ ਤੁਸੀਂ ਯੂਪੀ ਦੇ ਬਿਹਾਰ ਦੇ ਵਿੱਚ ਖੜੋ ਹਨਾ, ਉਧਰ ਖੜੋ ਬਈ ਇੱਧਰ। ਅਸੀਂ ਫਿਰ ਮੋਦੀ ਜੀ ਨਾਲ ਜਦੋਂ
ਤੁਸੀਂ ਸਰਪੰਚ ਦੇਸ਼ ਦੇ ਨਾਲ ਨਹੀਂ ਗੱਲਬਾਤ ਕੀਤੀ ਵੀ ਤੁਸੀਂ ਅੱਜ ਦੇ ਟਾਈਮ 'ਚ ਜਿਹੜਾ ਆਪਣਾ ਸਰਪੰਚ?
ਇਹ ਜਿਹੜਾ ਪਾਕਿਸਤਾਨ ਦਾ ਰੌਲਾ ਪਿਆ, ਅਸੀਂ ਟਰੰਪ ਨਾਲ ਗੱਲਬਾਤ ਕੀਤੀ ਸੀਗੀ।
ਹਾਂ।
ਟਰੰਪ ਨੂੰ ਮੈਂ ਸਮਝਾਇਆ ਬਈ ਫੋਨ ਤੇ ਲਾ ਕੇ ਵੀ ਟਰੰਪ ਬਈ ਇਹ ਤੂੰ ਟਿਕਾ। ਫਿਰ ਜਿਹੜਾ ਟਰੰਪ ਆ ਉਹ ਆਪਣੀ ਜਿਹੜੀ ਭੂਆ ਦੀ ਕੁੜੀ ਦਾ ਮੁੰਡਾ ਹੈਗਾ, ਤੇ ਉਹਦੇ ਨਾਲ ਫਿਰ ਫਿਰ ਟਰੰਪ ਨੇ ਆਪਣੀ ਗੱਲਬਾਤ, ਫਿਰ ਇਹ ਜੰਗ ਰੁਕੀ ਆ।
ਠੀਕ ਹੈ।
ਇਹ ਗੱਲਾਂ ਪਤਾ ਨਹੀਂ ਜਨਤਾ ਨੂੰ ਵੀ ਇਹ ਕਿਹਨੇ ਰੋਕੀ ਹੈ ਜੰਗ, ਇਸ ਕੋਈ ਰੋਕੀ ਹੈ ਜੰਗ, ਇਹਨੇ ਰੋਕੀ ਆ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ,
ਇਹ ਫਿਰ ਗੱਲ ਜਿਹੜੀ ਜੰਗ ਦੀ ਹੋ ਰਹੀ ਹੈ ਤੇ ਇਹ ਦੋ ਦੇਸ਼ ਹੁਣ ਫੇਰ ਲੜ ਰਹੇ ਆ ਵੀ
ਉਹਨਾਂ ਦੇ ਵਿੱਚ ਆਪਾਂ ਨਹੀਂ ਆਉਣਾ ਆਪਣਾ ਬਈ।
ਅਮੇਲੀਆ ਦੇਸ਼ ਆ ਜਿਹੜਾ ਉਹ ਲੜ ਰਿਹਾ ਗਾ, ਚੁੰਬ ਦੇਸ਼ ਦੇ ਨਾਲ ਲੜ ਰਹੇ ਆ ਜੀ ਉਹ।
ਹਾਂ, ਉਹ ਆਪਣੇ ਉਹ ਆਪਣੇ ਹੁਕਮ ਦੇ ਉਹ ਆਪਣੇ ਹੁਕਮ ਦੇ ਵਿੱਚ ਹੀ ਹੋ ਰਿਹਾ ਹੈਗਾ। ਉਹ ਦੇਸ਼ ਦੇ ਵਿੱਚ ਆਕੜ ਬਾਹਲੀ ਸੀਗੀ ਤੇ ਉਹ ਆਪਾਂ ਹੁਕਮ ਕੀਤਾ ਸੀਗਾ ਬਈ ਦੋ ਹੱਥ ਵੇਖਣੇ ਹੈਗੇ ਆਪਣੀ ਆਤਰ।
ਅੱਛਾ। ਠੀਕ ਹੈ।
ਮੈਂ ਦੱਸਿਆ ਨਾ ਬਈ ਕਹਿਣ ਦਾ ਭਾਵ ਇਕੱਲੀ ਆਪਣੀ ਰੱਬ ਨਹੀਂ ਸੁਣਦਾ ਹੈਗਾ, ਬਾਕੀ ਸਰਕਾਰਾਂ ਸਮੇਂ ਦੀਆਂ ਤੇ ਬਈ ਕਹਿਣ ਦਾ ਭਾਵ ਪਾਣੀ ਭਰਦੇ ਆਪਣੇ ਮੂਹਰੇ ਵੱਡੇ ਵੱਡੇ ਬੰਦੇ।
ਤੇ ਤੁਸੀਂ ਕਹਿੰਦੇ ਹੋ ਵੀ ਤੁਹਾਨੂੰ ਪੇਮੈਂਟ YouTube ਦਿੰਦਾ ਵੀ ਤੁਹਾਡੇ ਕਿੰਨੇ ਕੁ ਟਰੈਕਟਰ ਟਰੂਟਰ ਤੁਹਾਡੇ ਫਿਰ ਬਹੁਤ ਵੱਡੇ ਪੱਧਰ ਤੇ ਕਰੋੜਾਂ ਦੇ ਹਿਸਾਬ ਨਾਲ ਟਰੈਕਟਰ ਹੋਣਗੇ?
ਹਾਂ ਹਾਂ, ਤੁਹਾਨੂੰ ਮੈਂ ਦੱਸ ਰਿਹਾ ਬਈ ਮੰਨ ਕੇ ਚੱਲ ਬਈ ਆਪਣੇ ਕੋਲੇ ਹੁਣ ਤਾਂ ਆਪਣੇ ਟਰੈਕਟਰ ਸਾਰੇ ਇਸ ਵਕਤ ਯੂਪੀ ਬਿਹਾਰ ਦੇ ਵਿੱਚ ਗਏ ਵੀ ਆ, ਵੀ ਆਪਣੇ ਕੋਲੇ ਘੱਟੋ ਘੱਟ ਚੌਦਾਂ ਸੌ ਟਰੈਕਟਰ ਆ ਤੇ ਪੰਦਰਾਂ ਸੌ ਟਰਾਲੀ ਆ ਤੇ ਸਤਾਰਾਂ ਸੌ ਟਰਾਲਾ ਆਪਣੇ ਕੋਲੇ ਤੇ ਬਾਰਾਂ ਤੇਰਾਂ ਸੌ ਹਲ ਆ।
ਅੱਛਾ।
ਜਿਹੜੇ ਵੱਟਾਂ ਪਾਉਣ ਵਾਲੇ ਜਿੰਦਰੇ ਹੈਗੇ ਸੱਤ ਅੱਠ ਸੌ ਰੁਪਏ ਆਪਣੇ ਕੋਲੇ।
ਫਿਰ ਦਿਹਾੜੀਆਂ ਨੂੰ ਤਾਂ ਜੀ ਨਜ਼ਾਰਾ ਹੀ ਹੋਊਗਾ ਜਿਹੜਾ
ਤੇ ਆ ਦਿਹਾੜ ਗਏ ਜਿਹੜੇ ਆਪਣੇ ਸਿਰ ਤੇ ਵੀ ਅੱਧਾ ਜਿਹੜਾ ਸੰਸਾਰ ਆ, ਦੁਨੀਆ ਆਪਾਂ ਪਾਲ ਰਹੇ ਆ ਆਪਾਂ ਇਸ ਵਕਤ, ਲੇਬਰ ਹੋ ਗਈ ਜਾਂ ਕੋਈ ਵੀ ਆ, ਆਪਾਂ ਪੇਮੈਂਟ ਦੇ ਰਹੇ ਆ।
ਵੀ ਚੱਲ ਰਿਹਾ ਗਾ, ਪਾਲ ਰਹੇ ਆ।
ਤੇ ਉਹ ਸਰਕਾਰ ਨੂੰ ਆਪਾਂ ਕਹਿਣਾ ਚਾਹੁੰਦੇ ਆ ਵੀ ਸਾਡੇ ਨਾਲ ਸਰਕਾਰ ਆ ਜਿਹੜੀ ਜੁੜਦੀ ਸਾਡੇ ਨਾਲ, ਪਰ ਸਰਕਾਰ ਸਾਨੂੰ ਆਪ ਨੂੰ ਜੋੜਨ ਨੂੰ ਫਿਰਦੀ ਹੈਗੀ।
ਠੀਕ ਹੈ।
ਆਪਣਾ
ਤੇ ਤੁਸੀਂ ਵਿਆਹ ਵਿਊਹ ਦਾ ਨਹੀਂ ਸੋਚਿਆ ਕੋਈ?
ਵਿਆਹ ਦਾ ਬਈ ਆਪਾਂ ਨੂੰ ਸੋਚਿਆ ਜਿਵੇਂ ਹੁਣ ਹੁਣ ਇੰਨਾ ਸਾਨੂੰ ਵੀ ਪਤਾ ਵੀ ਆ, ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਨੂੰ ਜਿਹੜਾ ਪਰਮਾਤਮਾ ਕਹਦੇ ਵੀ ਤੁਸੀਂ ਜਿਹੜੀ ਦੁਨੀਆ ਹਨਾ ਇਹਦੀ ਵੀ ਜ਼ਿੰਮੇਵਾਰੀ ਲੈ ਲਓ, ਜਿਹੜੀ ਆਪਾਂ ਸੰਸਾਰ ਦੀ ਦੁਨੀਆ ਜ਼ਿੰਮੇਵਾਰੀ, ਇਹ ਧਰਮਰਾਜ ਵੀ ਆਪਾਂ ਨੂੰ ਮੈਸੀ ਮੂਸੀ ਕਰ ਲੈਂਦਾ ਗਾ ਵੀ ਤੁਸੀਂ ਆ ਐਡੀ ਵੱਡੀ ਪਦਵੀ ਦਿਆਂਗੇ।
ਠੀਕ ਹੈ।
ਤੇ ਜਿਵੇਂ ਹੁਣ ਆਪਾਂ ਵਿਆਹ ਕਰਾਵਾਂਗੇ, ਫਿਰ ਘਰ ਵਾਲੀ ਜਿੱਦਾਂ ਆਪਣੀ ਹੋ ਗਈ, ਉਹ ਇਹ ਚੀਜ਼ ਦੇ ਫੀਲਡ ਦੇ ਵਿੱਚ ਸਿਖਾਉਣੀ ਪਊਗੀ, ਦੱਸਣਾ ਪਊਗਾ।
ਹਾਂਜੀ।
ਇਸ ਵਾਰ ਆਪਾਂ ਘਰ ਵਾਲੀ ਤੋਂ ਪਰੇ ਹੀ ਆ ਆਪਾਂ।
ਅੱਜ ਕੱਲ ਜਿਹੜੇ ਇਹ ਵੱਡੇ ਪੱਧਰ ਤੇ ਬੰਦੇ ਆ, ਜਿਹੜੇ ਵੱਡੇ ਵੱਡੇ ਪੇਜਾਂ ਵਾਲੇ ਆ, ਤੇ ਚਲੋ ਠੀਕ ਹੈ, ਕੱਟ ਲਓ।
ਬੰਦੇ ਕੱਟ ਦੇ ਹੁਣ ਮਾੜਾ ਜਿਹਾ, ਬੰਦੇ ਭੈੜੇ ਆ ਗਏ ਆਪਣੇ ਕੋਲ। ਕੱਟੀ ਮੇਰੇ ਵਾਲੀ ਵੀਡੀਓ ਕੱਟੀ।